ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜਿੰਨੀਆਂ ਮਰਜ਼ੀ ਨੈਗੇਟਿਵਿਟੀ ਵੀਡੀਓਜ਼ ਆ ਜਾਣ ਜਾਂ ਜਿੰਨੀ ਮਰਜ਼ੀ ਮੇਰੇ ਵਰਗਾ ਪੋਜ਼ਿਟਿਵਿਟੀ Canada ਲਈ ਬੋਲੀ ਜਾਵੇ, ਤੇ ਜੋ ਸਾਹਮਣੇ ਵਾਲੇ ਕਰਨਾ ਤੇ ਉਹਨੇ ਕਰਨਾ ਹੀ ਆ। ਤੇ ਜੇ ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਤੇ ਉਹਨੇ ਭੇਜਣਾ ਹੀ ਹੈ, ਕਿਉਂਕਿ ਇਹ ਚੀਜ਼ ਉਹ ਵਾ ਜਿਹੜੇ ਕਿ ਲੱਖਾਂ ਹੀ ਬੱਚਿਆਂ ਨੇ ਕਰਕੇ ਦਿਖਾਇਆ ਹੋਇਆ, ਉੱਥੇ ਜਾ ਕੇ ਸੁਪਨੇ ਆਪਣੇ ਵੀ ਪੂਰੇ ਕੀਤੇ, ਮਾਪਿਆਂ ਦੇ ਵੀ ਪੂਰੇ ਕੀਤੇ। ਬਟ ਆ ਮੈਂ ਥੋੜਾ ਉਹਦੇ ਵਿੱਚ ਐਡ ਆਨ ਕਰ ਦਿੰਦਾ ਕਿ ਯਾਰ ਜੇ ਬਾਹਰ ਜਾਓ ਨਾ, ਦੁਨੀਆ ਛੋਟੀ ਕਰੋ, ਆਪਣਾ ਪੰਜਾਬ 'ਚ ਜ਼ਮੀਨਾਂ ਨਹੀਂ ਵੇਚ ਕੇ ਜਾਣਾ ਤੇ ਨਾ ਹੀ ਬਾਅਦ 'ਚੋਂ ਵੇਚਣੀ ਆ, ਡਬਲ ਕਰਨੀ ਆ ਯਾਰ। ਜੇ ਪੇ ਕੋਲ, ਮੈਂ ਤਾਂ ਕਹੂੰਗਾ ਆਪਣੇ ਮਾਪੇ ਕੋਲ, ਦਾਦੇ, ਸਾਡੇ ਕੋਲ ਦਾਦਿਆਂ ਦੀਆਂ, ਸਾਡੇ ਕੋਲ 10 ਕਿੱਲੇ ਪੈਲੀ, ਮੈਂ ਇੱਕ ਐਗਜ਼ਾਮਪਲ ਦਿੰਦਾ, 10 ਦੀ 20 ਕਰਕੇ ਦਿਖਾਉਣੀ ਆ, ਤਾਂ ਫਾਇਦਾ Canada ਜਾਂਦਾ। ਨਹੀਂ ਤਾਂ ਠੀਕ ਆ, ਅੱਜ ਕੱਲ੍ਹ ਤੇ ਇੰਡੀਆ ਪ੍ਰਾਪਰਟੀ ਬੜੀ ਵੱਧ ਰਹੀ ਆ, ਰਹੋ ਵੀ ਠੀਕ ਆ, ਇੱਥੇ ਆਪਣਾ ਖਰਚਾ ਕੱਢੀ ਚਲੋ ਇੱਥੇ। ਪਰ ਇਦਾਂ ਨਹੀਂ, ਜੇ ਤਾਂ ਮੈਂ ਕਹੂੰਗਾ ਰੱਬ ਨੇ ਜ਼ਿੰਦਗੀ ਦਿੱਤੀ ਆ ਤੇ ਕਰਕੇ ਦਿਖਾਉਣਾ ਮੈਂ ਇਸ ਵੇਲੇ ਤੇ ਸਿਰਾ ਜ਼ਰੂਰ ਲਾਉਣਾ। ਸੋ ਜਿਹਨੇ ਤਾਂ ਆਪਣਾ ਬੱਚਾ ਭੇਜਣਾ ਤੇ ਉਹਨੇ ਭੇਜਣਾ ਹੀ ਆ। ਤੇ ਪਿਛਲੇ ਸਮੇਂ ਦੇ ਵਿੱਚ ਇੰਨੀ ਰਿਫਿਊਜ਼ਲ ਵੱਜੀ ਨਾ ਤੇ ਮਾਪੇ ਨੈਗੇਟਿਵ ਵੀ ਬੜਾ ਹੋ ਗਿਆ। ਬੱਚਾ ਕਹਿੰਦਾ ਯਾਰ ਆਹ ਕੀ ਹੋ ਗਿਆ, ਸਾਡੀ ਵਾਰੀ ਆਈ, Canada ਬੰਦ ਹੋ ਗਿਆ। ਉੱਪਰੋਂ ਹੁਣ Canada ਦੇ ਨਵੇਂ ਪ੍ਰਾਈਮ ਮਿਨਿਸਟਰ ਨੇ ਸਹੁੰ ਵੀ ਖਾ ਲਈ ਹੈਗੀ ਆ, ਤੇ ਹੁਣ ਇਦਾਂ ਲੱਗ ਰਿਹਾ ਕਿ ਪਤਾ ਨਹੀਂ ਹੁਣ ਨਹੀਂ ਕੁਝ ਹੋਣਾ ਨਹੀਂ, ਉਹਨਾਂ ਵਾਰੀ ਸਾਰੇ ਰਸਤੇ ਬੰਦ ਆ। ਤੇ ਅੱਜ ਮੈਂ ਦੱਸ ਦਵਾਂ ਆ, ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਤੋਂ ਜਾਣ ਤੋਂ ਪਹਿਲੋਂ ਪਹਿਲੋਂ ਅਨਾਉਂਸਮੈਂਟ ਤਾਂ ਚਲੋ ਉਹਨੇ ਕਰ ਹੀ ਦਿੱਤੀ ਸੀ। ਇੰਨੀਆਂ ਪੋਜ਼ਿਟਿਵਿਟੀ ਦੀਆਂ ਨਿਊਜ਼ ਆਈਆਂ, Canada ਨੇ ਸਾਫ਼ ਤੌਰ ਤੇ ਚੂਰ ਮੁਰੀਆਂ ਬੰਦ ਕਰਕੇ, ਇਹ ਵੀ ਦੱਸ ਦੇਵਾਂ ਜਾਂਦੇ ਜਾਂਦੇ ਕਿ ਹੁਣ ਪੋਜ਼ਿਟਿਵ ਵੀਜ਼ਾਸ ਵੀ ਦੇਖਣ ਨੂੰ ਮਿਲ ਗਏ। ਤੇ ਮੇਰੇ ਮੂੰਹੋਂ ਤੁਸੀਂ ਸੁਣਿਆ ਵੀ ਹੋਊਗਾ ਜਦੋਂ ਮੈਂ ਕਿਹਾ ਸੀ ਨਾ Canada ਦੀ ਸਖਤੀ ਆ, ਬਹੁਤ ਤਕੜੇ ਲੈਵਲ ਤੇ ਰਿਫਿਊਜ਼ਲ ਵੱਜੀ ਸੀ, 8-8-8 ਬੈਂਡ ਵਾਲੇ ਬੱਚੇ ਰਿਫਿਊਜ਼ਲ ਲੈ ਗਏ। ਪਰ Canada ਉਹ ਕੰਟਰੀ ਹੈ ਜਿਹੜੀ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਦਿੰਦੀ ਆ। ਬਟ ਮੈਂ ਦੁਬਾਰਾ ਇੱਥੇ ਕਹਿੰਦਾ, ਜੇ Canada ਦੇ ਵਿੱਚ, ਮੈਂ ਤਾਂ ਕਹੂੰਗਾ ਜੇ ਕਹਿੰਦਾ ਨਾ ਕਿ ਪਹਿਲੀਆਂ ਗੱਲਾਂ ਛੱਡੋ, ਜਿਹੜੇ ਸੁਪਨੇ ਪੂਰੇ ਕਰਤੇ ਮਾਪਿਆਂ ਦੇ ਕਰਤੇ, ਪਰ ਜੇ ਹੁਣ Canada ਜਾਣਾ, ਜੇ ਤੁਸੀਂ ਸਿਆਣਪ ਨਾਲ ਨਹੀਂ ਕਰਦੇ ਕੰਮ, ਸਟਾਰਟਿੰਗ ਤੋਂ ਡਿਸੀਜਨ ਨਹੀਂ ਲੈਂਦੇ ਪਹਿਲੇ ਦਿਨ, ਮੈਂ ਤਾਂ ਕਹੂੰਗਾ ਆਪਣੇ ਸਲਾਹਕਾਰ ਦੀ ਚੋਣ ਨਹੀਂ ਕਰਦੇ, ਫਿਰ ਮੈਂ ਤਾਂ ਕਹੂੰਗਾ ਆਉਣ ਵਾਲੇ ਸਮੇਂ 'ਚ ਉੱਥੇ ਫਸਣ ਦੇ ਚਾਂਸਸ ਜ਼ਿਆਦਾ ਜ਼ਰੂਰ ਆ। ਕਿਉਂਕਿ Canada ਨੇ ਹੁਣ ਲਿਸਟ ਦਿੱਤੀ ਆ ਕਿ ਆਹ ਕੋਰਸ ਦੇ ਵਿੱਚ ਆ ਕੇ ਪੜ੍ਹੋ, then ਜਿਹੜਾ ਕਿ ਤੁਸੀਂ ਜਿਹੜਾ ਕੀ ਆ Work Permit ਦਾ ਕੀ ਸਾਡੇ ਕੋਲ ਤੁਸੀਂ ਇੱਥੇ ਕੀ ਲੈ ਸਕਦੇ ਜਿਹੜੇ ਕੀ ਹੈਗੇ ਆ। ਇੱਕ ਹੋਰ Canada ਨੇ ਜਿਹੜਾ ਅਪਡੇਟ ਦਿੱਤਾ ਹੈਗਾ ਜਿਹੜਾ ਕੀ ਆ ਕਿ ਜੇ ਤੁਸੀਂ ਉੱਥੇ ਗ੍ਰੈਜੂਏਸ਼ਨ ਕਰਦੇ, ਕਿਸੇ ਵੀ Stream ਦੇ ਵਿੱਚ ਕਰਦੇ ਹਾਂ, ਤਾਂ ਤੁਸੀਂ PGWP ਲੈ ਹੀ ਜਾਓਗੇ। ਉਹ ਵੀ ਇੱਕ ਮੇਰੇ ਟੈਨਸ਼ਨ ਉਹਨੇ ਖਤਮ ਕਰ ਦਿੱਤੀਆਂ। ਪਰ ਮੇਨ ਚੀਜ਼ ਮੈਂ ਤਾਂ ਕਹੂੰਗਾ ਕਿ Canada ਇਸ ਵੇਲੇ ਠੋਕ ਵਜਾ ਕੇ ਕਹਿ ਰਿਹਾ ਕਿ ਸਕਿੱਲ ਤੇ ਆ ਜਾਓ ਜਾਂ ਲੈਂਗੁਏਜ ਤੇ ਆ ਜਾਓ, ਲੈਂਗੁਏਜ ਕਿਹੜੀ, ਫ੍ਰੈਂਚ ਤੇ ਆ ਜਾਓ, then ਤੁਹਾਨੂੰ ਕੋਈ ਰਾਹ ਹੀ ਹੈ ਨਹੀਂ। ਮੈਂ ਤਾਂ ਕਹੂੰਗਾ ਇਹ ਉਹ ਚੀਜ਼ਾਂ ਵਾ, ਅੱਗੇ ਪੁਰਾਣੇ ਜਿਹੜੇ ਬੱਚਿਆਂ ਨੇ ਨਾ ਕਿੰਨੇ, ਮੈਂ ਤਾਂ ਕਹੂੰਗਾ ਹਜ਼ਾਰਾਂ ਡਾਲਰ ਦੇ ਦੇ ਕੇ ਨਾ ਪੱਕੇ ਹੋਏ ਉੱਥੇ, ਕਈ ਲੱਖਾਂ ਰੁਪਇਆ ਦੇ ਦੇ ਕੇ। ਸੋ ਮੈਂ ਤਾਂ ਕਹੂੰਗਾ ਬਿਨਾਂ ਕੰਮ ਕੀਤੇ ਹੋਏ ਜੇ ਤੁਸੀਂ Canada ਨੇ ਜੋ ਗਾਈਡਲਾਈਨਸ ਦਿੱਤੀਆਂ ਪਹਿਲੇ ਦਿਨ ਤੇ ਆਪਾਂ ਉਹਨੂੰ ਫੋਲੋ ਕਰਦੇ, ਫ੍ਰੀ 'ਚ ਹੀ ਪੱਕੇ ਹੋ ਜਾਓਗੇ Canada. ਜੋ ਇਸ ਵੇਲੇ ਵੱਡਾ ਡਰ ਆ, ਡਰ ਡਰ ਗੱਲਾਂ 'ਚ ਹੀ ਰਹਿ ਜਾਣਾ। ਸੋ ਇਸ ਵੇਲੇ Canada Study Visa ਜੇ ਜਾਣਾ, ਮੈਂ ਇਹਨੂੰ ਸਭ ਤੋਂ ਵਧੀਆ ਮੂਮੈਂਟ ਕਹੂੰਗਾ। ਪਤਾ ਕਿਉਂ ਕਹੂੰਗਾ? ਇਹਦੇ ਪਿੱਛੇ ਵੀ ਇੱਕ ਰੀਜ਼ਨ ਆ, ਮੇਰਾ ਕਾਰੋਬਾਰ ਉਹ ਰੀਜ਼ਨ ਨਹੀਂ ਹੈਗਾ। ਮੈਂ ਦੁਬਾਰਾ ਕਹਿੰਦਾ, ਜਿਹਨੇ ਤਾਂ ਜਾਣਾ ਜਾਣਾ ਹੀ ਆ, ਚਾਹੇ ਜਿੰਨਾ ਮਰਜ਼ੀ ਕੋਈ ਨੈਗੇਟਿਵ ਬੋਲੇ ਜਾਂ ਜਿੰਨਾ ਮਰਜ਼ੀ ਕੋਈ ਪੋਜ਼ਿਟਿਵ ਬੋਲੇ। ਬੈਸਟ Time ਪਤਾ ਕਿਉਂ ਆ? ਇਸ ਵੇਲੇ ਨਾ ਹਰ ਮਾਪੇ ਦੇਖ ਰਿਹਾ ਕਿ ਯਾਰ ਉਹ ਬੰਦਾ ਪਹਿਲਾਂ ਕਰ ਲਵੇ, ਠੀਕ ਆ, ਵੀਜ਼ੇ ਆ ਰਹੇ ਆ, ਫਿਰ ਆਪਾਂ ਕਰਦੇ ਆ, ਜਾਂ ਅੱਗੇ ਅੰਦਰੋਂ ਨਿਊਜ਼ ਵਧੀਆ ਆ ਜਾਣ, ਫਿਰ ਆਪਾਂ ਕਰਦੇ ਆ। ਸੋ ਮੈਂ ਤਾਂ ਕਹੂੰਗਾ ਯਾਰ YouTube ਤੇ ਵਲੌਗਰਸ ਨੇ ਤਾਂ ਨਾ ਬਹਿ ਜਾ ਬਹਿ ਜਾ ਹੀ ਕਰਾਈ Canada ਦੀ ਇਸ ਵੇਲੇ ਤੱਕ। ਮੈਂ ਕਹੂੰਗਾ ਯਾਰ ਜੇ ਕਰਾਈ ਨਾ ਤਾਂ ਆ ਵੀ ਨਿਊਜ਼ ਦਿਆ ਕਰੋ, ਜੋ ਹੁਣ ਕਹਿ ਰਹੇ ਉਹ ਤਾਂ ਆਪਣੇ ਇਲੀਗਲ ਬੰਦੇ ਜਿਹੜੇ ਕਿ ਜੇ ਹਾਂ ਤੁਹਾਡੇ 'ਚ ਕਾਰੀਗਰੀ, ਉਹਨਾਂ ਨੂੰ ਵੀ ਪੱਕੇ ਕਰਨ ਦੀਆਂ ਗੱਲਾਂ ਕਰਨ ਦੇ ਆ।
ਸੋ ਇਸ ਲਈ ਵਧੀਆ Time ਤਾਂ ਵਾ, ਸਾਰੀਆਂ Universities, ਸਾਰੀਆਂ Colleges, ਵੱਡੇ ਤੋਂ ਵੱਡਾ ਵਧੀਆ ਕਾਲਜ ਇੱਥੇ ਐਡਮਿਸ਼ਨ ਲੈਣਾ ਇੱਕ ਸੁਪਨਾ ਹੁੰਦਾ ਸੀ, ਉਹ ਹੱਥ ਫੈਲਾ ਕੇ ਖੜੇ, ਕਿਉਂਕਿ ਐਂਡ ਆਫ ਦਾ ਡੇ ਨਾ ਕਹਿੰਦੇ ਪੈਸਾ ਤਾਂ ਹਰ ਕਿਸੇ ਨੂੰ ਚਾਹੀਦਾ, ਰੈਵਨਿਊ ਤਾਂ ਸਭ ਨੂੰ ਚਾਹੀਦਾ ਹੀ ਆ। ਸੋ ਤੁਸੀਂ ਆਪਣਾ ਮਨ ਪਸੰਦ ਦਾ ਜਿਹੜਾ ਕੋਰਸ ਲੈ ਸਕਦੇ ਆ। ਇਸ ਵੇਲੇ ਕਾਲਜ Universities ਜਿਹੜੀਆਂ ਹੈਗੀਆਂ ਸਕਾਲਰਸ਼ਿਪ ਵੀ ਜਿਹੜੀਆਂ ਹੈਗੀਆਂ ਦੇ ਰਹੀਆਂ, ਜੋ ਕਿ Canada ਦੇ ਵਿੱਚ ਨਾ ਬਰਾਬਰ ਕਿਤੇ ਹੁੰਦੀਆਂ ਸੀਗੀਆਂ। So this is the right time, ਮੈਂ ਤਾਂ ਕਹੂੰਗਾ ਬੈਸਟ Time ਕਿ ਜੇ Canada ਜਾਣਾ, ਵੀਜ਼ਾ ਨਹੀਂ, ਵੀਜ਼ਾ ਤਾਂ ਆ ਹੀ ਜਾਊਗਾ ਨਾ, ਅੱਜ ਨਹੀਂ ਆਊਗਾ, ਰੱਬ ਨਾ ਕਰੇ ਜੇ ਰਿਫਿਊਜ਼ਲ ਹੈ ਦੁਬਾਰਾ ਫਿਰ ਅਪਲਾਈ ਕਰਕੇ ਆ ਜਾਊ, ਪਰ ਜੇ ਸਹੀ ਕੋਰਸ ਨਾ ਮਿਲਿਆ ਨਾ, ਜ਼ਿੰਦਗੀ ਕਿੱਦਾਂ ਬਣਾਓਗੇ? ਸੋ ਸਹੀ ਕੋਰਸ ਲੈਣ ਲਈ ਸਭ ਤੋਂ ਵਧੀਆ Time ਜਿਹੜਾ ਹੈਗਾ ਵਾ। ਸੋ ਇਸ ਵੇਲੇ ਆਪਣਾ ਜੇ ਤੁਸੀਂ, ਮੈਂ ਤਾਂ ਕਹੂੰਗਾ ਫੈਸਲੇ, ਮੇਰੇ ਵਰਗਾ ਵੀ ਜੋ ਮਰਜ਼ੀ ਕਹਿੰਦਾ, Canada ਦੀ ਆਫੀਸ਼ੀਅਲ ਵੈਬਸਾਈਟ ਵੀ ਚੈੱਕ ਕਰੀ ਚਲੋ, ਉਹਨਾਂ ਦੇ ਜਿਹੜੇ ਕਿ ਫਰਦਰ ਪਲਾਨ ਵੀ ਤੁਸੀਂ ਦੇਖਦੇ ਰਹੋ, then ਤੁਸੀਂ ਜਿਹੜਾ ਕਿ ਐਨਾਲਿਸਿਸ ਕਰੋ ਕਿ ਹਾਂ ਕੀ ਸਹੀ ਹੈ, ਕੀ ਗਲਤ ਆ। ਬਾਕੀ ਮੇਰੇ ਵਿਜ਼ਨ ਦੇ ਲਈ this is the best time to apply for Canada study visa, ਕਿਉਂਕਿ ਇਸ ਵੇਲੇ ਤੁਸੀਂ ਆਪਣੇ ਮਨਪਸੰਦ ਦਾ ਕੰਪੀਟੀਟਿਵ ਜਿਹੜਾ ਕੋਰਸ ਲੈਣ ਦੇ ਜਿਹੜੀ ਕਿ ਤੁਹਾਡੀਆਂ ਉਮੀਦਾਂ ਬਹੁਤ ਜਿਹੜੀਆਂ ਕਿ ਜ਼ਿਆਦਾ ਹੈਗੀਆਂ। ਬਾਕੀ ਉਮੀਦ ਕਰਦਾ ਤੁਹਾਡਾ ਬੱਚਾ ਵੀ Canada ਜਾ ਕੇ ਜ਼ਿੰਦਗੀ ਜ਼ਰੂਰ ਬਣਾਵੇ ਤੇ ਹੋਰ ਹਜ਼ਾਰਾਂ ਬੱਚਿਆਂ ਵਾਸਤੇ ਉਹ ਐਗਜ਼ਾਮਪਲ ਬਣੇ, ਰੋਲ ਮਾਡਲ ਬਣੇ। ਤੇ ਉਹਦੇ ਵਾਸਤੇ ਮਾਪਿਆਂ ਨੂੰ ਵੀ ਮੈਂ ਤਾਂ ਕਹੂੰਗਾ ਆਪਣੇ ਬੱਚਿਆਂ ਨੂੰ ਹਮੇਸ਼ਾ ਹੱਲਾਸ਼ੇਰੀ, ਪੋਜ਼ਿਟਿਵਿਟੀ ਜਿਹੜੀ ਕੀ ਆ ਜ਼ਰੂਰ ਬਣਾਈ ਰੱਖੋ।